ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ PenduScope ਚੈਨਲ, ਜਿੱਥੇ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਪੰਜਾਬ ਦੇ ਅਸਲ ਸਿਤਾਰਿਆਂ ਨਾਲ। ਉਹ ਸਿਤਾਰੇ ਜੋ ਰੌਸ਼ਨ ਤਾਂ ਹੁੰਦੇ ਨੇ, ਪਰ ਬਹੁਤ ਵਾਰੀ ਅੰਨ੍ਹੇ ਹਨੇਰੇ ਵਿੱਚੋਂ ਲੰਘ ਕੇ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਲਿਖਾਰੀ, ਗਾਇਕ ਤੇ ਜਿੰਦ ਦੇ ਸੂਰਮੇ ਦੀ, ਜਿਸ ਨੇ ਆਪਣੀ ਆਵਾਜ਼ ਰਾਹੀਂ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ 'ਚ ਆਪਣੀ ਥਾਂ ਬਣਾਈ, ਜਿਸ ਦਾ ਦਰਦ ਵੀ ਗੀਤ ਬਣ ਗਿਆ ਅਤੇ ਜਿਸ ਦੇ ਜਜ਼ਬਾਤ ਵੀ ਇਨਕਲਾਬ ਬਣ ਗਏ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ RNait ਦੀ, ਜਿਸ ਦਾ ਅਸਲ ਨਾਮ ਹੈ ਨੇਤ ਰਾਮ ਸ਼ਰਮਾ। RNait ਦਾ ਜਨਮ 3 ਅਕਤੂਬਰ 1991 ਨੂੰ ਮਾਨਸਾ ਜ਼ਿਲ੍ਹੇ ਦੇ ਪਿੰਡ ਧਰਮਪੁਰਾ ਵਿੱਚ ਹੋਇਆ। ਪਿਤਾ ਸਤਪਾਲ ਸ਼ਰਮਾ ਮਿੱਟੀ ਢੋਣ ਦਾ ਕੰਮ ਕਰਦੇ ਸਨ ਅਤੇ ਮਾਂ ਗੁੱਡੀ ਰਾਣੀ ਹਮੇਸ਼ਾ ਪੁੱਤ ਦੀ ਹੌਸਲਾ ਅਫਜ਼ਾਈ ਕਰਦੀ ਰਹੀ। ਮਾਸੂਮ ਨੇਤ ਆਪਣੇ ਮਾਂ-ਪਿਓ ਦੀਆਂ ਅੱਖਾਂ ਵਿੱਚ ਸੁਪਨੇ ਵੇਖਦਾ, ਪਰ ਦਿਲ 'ਚ ਕਲਮ ਰੱਖਦਾ। ਉਸ ਨੇ ਆਪਣੀ ਮੁੱਢਲੀ ਪੜ੍ਹਾਈ ਪਿੰਡ ਦੇ ਸਰਕਾਰੀ ਸਕੂਲ ਤੋਂ ਕੀਤੀ, ਬਰੇਟਾ ਮੰਡੀ ਤੋਂ 12ਵੀਂ ਪਾਸ ਕੀਤੀ ਅਤੇ ਗੁਰੂ ਨਾਨਕ ਕਾਲਜ ਬੁਢਲਾਡਾ 'ਚ ਦਾਖਲਾ ਲਿਆ। ਪਰ ਜ਼ਿੰਦਗੀ ਨੇ ਤਾਂ ਪਾਸਾ ਹੀ ਫੇਰ ਦਿੱਤਾ। ਦੂਜੇ ਸਾਲ ਵਿੱਚ ਪਿਤਾ ਜੀ ਦੇ ਐਕਸੀਡੈਂਟ ਨੇ ਘਰ ਦੀ ਜ਼ਿੰਮੇਵਾਰੀ ਉਸ ਉੱਤੇ ਪਾ ਦਿੱਤੀ। ਕਾਲਜ ਛੱਡਣਾ ਪਿਆ, ਪਰ ਸੁਪਨੇ ਨਹੀਂ। ਉਸ ਨੂੰ ਬਚਪਨ ਤੋਂ ਹੀ ਗਾਉਣ ਦਾ ਸ਼ੌਕ ਸੀ। ਜਦੋਂ ਪਿਤਾ ਗਾਉਣ ਦੇ ਸਖਤ ਖਿਲਾਫ ਸਨ, ਤਦ ਮਾਂ ਗੁੱਡੀ ਰਾਣੀ ਝੂਠ ਬੋਲ ਕੇ ਪੁੱਤ ਨੂੰ ਜਗਰਾਤਿਆਂ 'ਤੇ ਭੇਜਦੀ। ਜਦ ਪਿਤਾ ਨੂੰ ਅਹਿਸਾਸ ਹੋਇਆ ਕਿ ਪੁੱਤ ਗੀਤਾਂ ਨਾਲੋਂ ਵੱਖ ਨਹੀਂ ਹੋ ਸਕਦਾ, ਤਦ ਉਹਨਾਂ ਨੇ ਵੀ ਹੱਥ ਫੜ ਲਿਆ। ਮਿੱਤਰਾਂ ਨੇ ਪੈਸੇ ਜੋੜ ਕੇ ਪਹਿਲਾ ਗੀਤ ਲੈਂਸਰ 2 ਰਿਕਾਰਡ ਕਰਵਾਇਆ, ਪਰ ਅਸਲ ਉਡਾਣ ਉਸ ਨੇ 2016 ਵਿੱਚ ਲਈ, ਜਦ 2800 ਗੀਤ ਨੇ ਇੰਡਸਟਰੀ ਵਿੱਚ ਧਮਾਕਾ ਕਰ ਦਿੱਤਾ। ਹੰਬਲ ਮਿਊਜ਼ਿਕ ਅਤੇ ਗਿੱਪੀ ਗਰੇਵਾਲ ਨਾਲ ਜੁੜਨ ਤੋਂ ਬਾਅਦ RNait ਨੇ ਤੇਰੇ ਪਿੰਡ, ਬੈਚਲਰ, ਚੁੰਨੀ, ਜਗੀਰਾ ਵਰਗੇ ਕਈ ਹਿੱਟ ਗੀਤ ਦਿੱਤੇ। ਪਰ ਸਾਡੀ ਕਹਾਣੀ ਦੇ ਸਭ ਤੋਂ ਤਿੱਖੇ ਮੋੜ ਆਉਂਦੇ ਹਨ ਡਿਫਾਲਟਰ ਦੇ ਰਾਹੀਂ। ਉਹਨਾਂ ਦਾ ਹਰਜਾਨਾ ਭਰਨ ਲਈ RNait ਨੇ ਆਪਣੇ ਪਿਤਾ ਦੀ 5 ਕਿੱਲੇ ਜੱਦੀ ਜ਼ਮੀਨ ਵੇਚ ਦਿੱਤੀ। ਜਿਸ ਜ਼ਮੀਨ 'ਤੇ ਉਹ ਖੇਡਿਆ ਸੀ, ਜਿਸ ਦੀ ਛਾਂ ਹੇਠ ਠੰਡੀ ਹਵਾ ਮਿਲੀ ਸੀ, ਉਸ ਨੂੰ ਵੇਚ ਕੇ ਸੁਪਨੇ ਬਚਾਏ। ਡਿਫਾਲਟਰ ਸਿਰਫ ਗੀਤ ਨਹੀਂ, ਉਹ ਉਸ ਦੀ ਜ਼ਿੰਦਗੀ ਦੀ ਗੂੰਜ ਸੀ। ਇਸ ਗੀਤ ਨੇ ਉਸ ਨੂੰ ਦੁਨੀਆ ਦੀ ਨਜ਼ਰ 'ਚ ਵਧੇਰੇ ਲਿਆ। ਉਸ ਤੋਂ ਬਾਅਦ ਸਟਰਗਲਰ, ਦਬਦਾ ਕਿੱਥੇ ਆ, ਬੇਬੇ ਬਾਪੂ, ਪੋਜੀਸ਼ਨ ਅਤੇ ਹੋਰ ਕਈ ਗੀਤਾਂ ਰਾਹੀਂ ਉਹ ਜਵਾਨ ਦਿਲਾਂ ਦੀ ਆਵਾਜ਼ ਬਣ ਗਿਆ। ਉਸ ਦਾ ਗੀਤ ਦਬਦਾ ਕਿੱਥੇ ਆ ਤਾਂ ਭਗਵੰਤ ਮਾਨ ਦੀ ਚੋਣ ਮੁਹਿੰਮ 'ਚ ਵੀ ਚੱਲਿਆ ਸੀ। 2025 ਵਿੱਚ Catch Me If You Can ਨਾਂ ਦੀ ਐਲਬਮ ਰਿਲੀਜ਼ ਹੋਈ, ਜਿਸ ਵਿੱਚ 31 ਗੀਤ ਸਨ। ਇਹ ਐਲਬਮ ਮੂਸ ਟੇਪ ਤੋਂ ਬਾਅਦ ਸਭ ਤੋਂ ਵੱਡੀ ਐਲਬਮ ਮੰਨੀ ਗਈ। ਉਸ ਨੇ 2024 ਵਿੱਚ 8 ਲੋੜਵੰਦ ਕੁੜੀਆਂ ਦੇ ਵਿਆਹ ਵੀ ਕਰਵਾਏ ਸਨ, ਆਪਣੇ ਪਿੰਡ 'ਚ ਖੂਨਦਾਨ ਕੈਂਪ ਲਾਇਆ ਅਤੇ ਸਮਾਜਿਕ ਕੰਮਾਂ ਦੇ ਵਿੱਚ ਵੀ RNait ਹਮੇਸ਼ਾ ਹੀ ਅੱਗੇ ਰਿਹਾ ਹੈ।
ਉਹ ਜਲਦੀ ਹੀ ਫਿਲਮਾਂ ਦੇ ਵਿੱਚ ਵੀ ਨਜ਼ਰ ਆਉਣ ਵਾਲਾ ਹੈ। ਅੱਜ ਜੇਕਰ RNait ਇੱਕ ਸਫਲ ਨਾਂ ਹੈ ਤਾਂ ਉਸ ਦੇ ਪਿੱਛੇ ਮਾਂ-ਪਿਓ ਦੀਆਂ ਕੁਰਬਾਨੀਆਂ, ਆਪਣੇ ਦੋਸਤਾਂ ਦੀ ਯਾਰੀ ਅਤੇ ਆਪਣੇ ਅੰਦਰਲੇ ਜਜ਼ਬੇ ਦੀ ਲਗਾਤਾਰ ਲੜਾਈ ਹੈ। ਦੋਸਤੋ, RNait ਦੀ ਕਹਾਣੀ ਸਿਰਫ ਇੱਕ ਸਿੰਗਰ ਦੀ ਕਹਾਣੀ ਨਹੀਂ, ਇਹ ਹਰ ਉਸ ਇਨਸਾਨ ਦੀ ਕਹਾਣੀ ਹੈ ਜੋ ਦਿਲ 'ਚ ਕਲਮ ਰੱਖ ਕੇ ਦਰਦ ਲਿਖਦਾ ਹੈ, ਜੋ ਵਿਰੋਧਾਂ ਦੇ ਵਿਚਕਾਰ ਵੀ ਸੁਪਨੇ ਦੇਖਦਾ ਹੈ। RNait ਸਾਡੀ ਨੌਜਵਾਨੀ ਦੀ ਆਵਾਜ਼ ਹੈ, ਇੱਕ ਰੋਲੇ ਵਾਲੀ ਜਿੰਦ ਜੋ ਬੋਲਦੀ ਹੈ ਤਾਂ ਦਿਲ ਕੰਬਦੇ ਨੇ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ। ਕਮੈਂਟ ਕਰਕੇ ਦੱਸੋ ਕਿ ਤੁਹਾਨੂੰ RNait ਦਾ ਕਿਹੜਾ ਗੀਤ ਪਸੰਦ ਹੈ ਅਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ YouTube channel PenduScope ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੁੜ ਮਿਲਦੇ ਹਾਂ ਇੱਕ ਹੋਰ ਆਵਾਜ਼, ਇੱਕ ਹੋਰ ਕਹਾਣੀ, ਇੱਕ ਹੋਰ ਪ੍ਰੇਰਨਾ ਦੇ ਨਾਲ। ਧੰਨਵਾਦ।